ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਹਰੀ ਮਿਰਚ ਦਾ ਮਸਾਲੇਦਾਰ ਅਚਾਰ। ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਊਗਾ, ਸਿਰਫ 10 ਮਿੰਟ ਵਿੱਚ ਬਣ ਕੇ ਤਿਆਰ ਹੋ ਜਾਂਦਾ ਆ। ਇਹਨੂੰ ਤੁਸੀਂ ਸਾਲ 2 ਸਾਲ ਲਈ ਸਟੋਰ ਕਰਕੇ ਵੀ ਰੱਖ ਸਕਦੇ ਹੋ, ਬਿਲਕੁਲ ਵੀ ਖਰਾਬ ਨਹੀਂ ਹੋਊਗਾ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਅਚਾਰ ਬਣਾਉਣਾ ਸ਼ੁਰੂ ਕਰਦੇ ਹਾਂ। ਅਚਾਰ ਬਣਾਉਣ ਲਈ ਤੇ ਮੈਂ 150 ਗ੍ਰਾਮ ਹਰੀਆਂ ਮਿਰਚਾਂ ਲਈਆਂ। ਜਿਹੜੀ ਡਾਰਕ ਵਾਲੀ ਹਰੀ ਮਿਰਚ ਹੁੰਦੀ ਹੈ, ਲੰਬੇ ਵਾਲੀ, ਅਸੀਂ ਉਹ ਲਈ ਆ, ਕਿਉਂਕਿ ਇਹਨਾਂ ਦਾ ਅਚਾਰ ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਸਾਲ 2 ਸਾਲ ਇਹਨੂੰ ਅਸੀਂ ਸਟੋਰ ਕਰਕੇ ਰੱਖ ਸਕਦੇ ਹਾਂ। ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਧੋ ਲਿਆ ਸੀ। ਧੋਣ ਤੋਂ ਬਾਅਦ ਇਹਨਾਂ ਦੀਆਂ ਅਸੀਂ ਡੰਡੀਆਂ ਉਤਾਰਨੀਆਂ ਨੇ, ਪਹਿਲਾਂ ਨਹੀਂ ਉਤਾਰਨੀਆਂ। ਜੇ ਤੁਸੀਂ ਪਹਿਲਾਂ ਉਤਾਰ ਕੇ ਧੋਓਗੇ ਤਾਂ ਇਹਨਾਂ ਦੇ ਅੰਦਰ ਪਾਣੀ ਚੱਲਿਆ ਜਾਂਦਾ, ਤਾਂ ਅਚਾਰ ਸਾਡਾ ਜਲਦੀ ਖਰਾਬ ਹੋ ਜਾਂਦਾ ਆ। ਇਹਨਾਂ ਨੂੰ ਧੋਣ ਤੋਂ ਬਾਅਦ ਅਸੀਂ ਚੰਗੀ ਤਰ੍ਹਾਂ ਪੱਖੇ ਦੀ ਹਵਾ ਵਿੱਚ ਰੱਖ ਕੇ ਸੁਕਾ ਲਿਆ ਸੀ ਤੇ ਇਹਨੂੰ ਸਾਫ਼ ਕੱਪੜੇ ਨਾਲ ਚੰਗੀ ਤਰ੍ਹਾਂ ਇਹਨਾਂ ਦਾ ਪਾਣੀ ਅਸੀਂ ਸਾਫ਼ ਕਰ ਲਿਆ। ਇਹਨਾਂ ਦੇ ਉੱਪਰ ਪਾਣੀ ਬਿਲਕੁਲ ਨਾ ਲੱਗਿਆ ਵਾ ਹੋਵੇ। ਇਹਨਾਂ ਨੂੰ ਅਸੀਂ ਦੇਖੋ ਸੈਂਟਰ ਵਿੱਚ ਤੋਂ ਕੱਟ ਕੇ ਦੋ ਦੋ ਪੀਸ ਕਰ ਲਾਂਗੇ ਇਸ ਤਰੀਕੇ ਨਾਲ। ਸਾਰੀਆਂ ਮਿਰਚਾਂ ਨੂੰ ਅਸੀਂ ਕਟਿੰਗ ਕਰਕੇ ਰੱਖ ਲਾਂਗੇ। ਜੇ ਇੱਦਾਂ ਦੀ ਲਾਲ ਮਿਰਚ ਵੀ ਹੈਗੀ ਇਹਦੇ ਵਿੱਚ ਤਾਂ ਉਹ ਵੀ ਤੁਸੀਂ ਪਾ ਸਕਦੇ ਹੋ, ਕਿਉਂਕਿ ਲਾਲ ਮਿਰਚਾਂ ਵੀ ਖਾਣ ਵਿੱਚ ਬਹੁਤ ਜ਼ਿਆਦਾ ਵਧੀਆ ਲੱਗਦੀਆਂ ਨੇ। ਹਰੀ ਮਿਰਚ ਦਾ ਅਚਾਰ ਅਸੀਂ ਕਿਸੇ ਵੀ ਮੌਸਮ ਵਿੱਚ ਖਾ ਸਕਦੇ ਹਾਂ, ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ ਇਹ ਸਭ ਰੋਟੀ ਨਾਲ ਖਾਣ ਵਾਸਤੇ। ਇਹਨੂੰ ਅਸੀਂ ਇਸ ਤਰੀਕੇ ਨਾਲ, ਜੇ ਤੁਹਾਨੂੰ ਲੰਬੀ ਲੱਗ ਰਹੀ ਹੈ ਤਾਂ ਤੁਸੀਂ ਇਹਨਾਂ ਦੇ ਦੋ ਪੀਸ ਵਿੱਚ ਇੱਦਾਂ ਕਟਿੰਗ ਕਰ ਸਕਦੇ ਹੋ। ਸੈਂਟਰ ਵਿੱਚ ਤੋਂ ਕਟਿੰਗ ਕਰਕੇ ਦੋ ਮਿਰਚਾਂ ਨੂੰ ਕਟਿੰਗ ਕਰ ਸਕਦੇ ਹੋ। ਇਸ ਤਰੀਕੇ ਨਾਲ ਅਸੀਂ ਸਾਰਾ ਇਹਨਾਂ ਦਾ ਕਟਿੰਗ ਕਰਕੇ ਰੱਖ ਲਾਂਗੇ, ਕਿਉਂਕਿ ਇਹਨਾਂ ਦੇ ਬੀਜ ਆ ਦੇਖੋ ਦੇਖੋ ਇਹ ਬਿਲਕੁਲ ਪੱਕੇ ਵੀ ਹੁੰਦੇ ਆ, ਤਾਂ ਹੀ ਸਾਡਾ ਅਚਾਰ ਹੈ ਲੰਬੇ ਸਮੇਂ ਤੱਕ ਸਟੋਰ ਕਰਕੇ ਰੱਖ ਸਕਦੇ ਹਾਂ ਅਸੀਂ। ਹੁਣ ਇੱਕ ਪੈਨ ਗੈਸ ਤੇ ਰੱਖਾਂਗੇ, ਇਹਦੇ ਵਿੱਚ ਪਾਵਾਂਗੇ 4 ਚਮਚ ਸਰ੍ਹੋਂ ਦਾ ਤੇਲ। ਕੋਈ ਵੀ ਅਚਾਰ ਹੋਵੇ ਉਹ ਸਰ੍ਹੋਂ ਦੇ ਤੇਲ ਵਿੱਚ ਹੀ ਬਣਾਇਆ ਜਾਂਦਾ ਆ। 4 ਵੱਡੇ ਚਮਚ ਅਸੀਂ ਸਰ੍ਹੋਂ ਦੇ ਤੇਲ ਦੇ ਲਏ ਆ। ਸਰ੍ਹੋਂ ਦੇ ਤੇਲ ਨੂੰ ਅਸੀਂ ਚੰਗੀ ਤਰ੍ਹਾਂ ਗਰਮ ਕਰ ਲੈਣਾ, ਜਦੋਂ ਤੱਕ ਇਹਦੇ ਉੱਪਰ ਤੋਂ ਧੂੰਆਂ ਨਾ ਨਿਕਲਣ ਲੱਗ ਜਾਵੇ। ਇਹਦੀ ਕੜਵਾਹਟ ਬਿਲਕੁਲ ਦੂਰ ਹੋ ਜਾਂਦੀ ਹੈ ਜਦੋਂ ਇਹਨੂੰ ਪਕਾ ਕੇ ਚੰਗੀ ਤਰ੍ਹਾਂ ਅਚਾਰ ਵਿੱਚ ਪਾਉਂਦੇ ਹਾਂ। ਤਾਂ ਇਹਨੂੰ ਅਸੀਂ ਠੰਡਾ ਹੋਣ ਲਈ ਰੱਖ ਦਾਂਗੇ। ਠੰਡਾ ਹੋਣ ਤੋਂ ਬਾਅਦ ਹੀ ਅਸੀਂ ਅਚਾਰ ਵਿੱਚ ਇਹਨੂੰ ਐਡ ਕਰਾਂਗੇ। ਧੂੰਆਂ ਨਿਕਲਣ ਲੱਗ ਗਿਆ, ਇਹਨੂੰ ਅਸੀਂ ਖੁੱਲ੍ਹੇ ਬਰਤਨ ਵਿੱਚ ਕੱਢ ਕੇ ਰੱਖ ਲਾਂਗੇ। ਉਦੋਂ ਤੱਕ ਅਸੀਂ ਅਚਾਰ ਲਈ ਮਸਾਲਾ ਬਣਾ ਕੇ ਤਿਆਰ ਕਰਦੇ ਹਾਂ। ਇਹਦੇ ਵਿੱਚ ਪਾਵਾਂਗੇ 1 ਚਮਚ ਸਾਬਤ ਧਨੀਆ ਦਾ, 1 ਚਮਚ ਪਾਵਾਂਗੇ ਸੌਂਫ ਦਾ ਤੇ 1 ਚਮਚ ਪਾਵਾਂਗੇ ਜੀਰਾ। 1 ਚਮਚ ਹੀ ਅਸੀਂ ਇੱਥੇ ਸਰ੍ਹੋਂ ਦੇ ਦਾਣੇ ਜਾਂ ਤੁਸੀਂ ਰਾਈ ਕੋਈ ਵੀ ਚੀਜ਼ ਲੈ ਸਕਦੇ ਹੋ ਦੋਨਾਂ ਵਿੱਚ ਤੋਂ ਜਿਹੜੀ ਤੁਹਾਡੇ ਕੋਲ ਹੈਗੀ ਹੈ। ਤਾਂ ਇਹਨਾਂ ਮਸਾਲਿਆਂ ਨੂੰ ਅਸੀਂ ਡਰਾਈ ਰੋਸਟ ਕਰਨਾ, ਇਹਨਾਂ ਦੀ ਨਮੀ ਅਸੀਂ ਬਿਲਕੁਲ ਦੂਰ ਕਰਨੀ ਆ। ਜੇ ਤੁਸੀਂ ਬਿਨਾਂ ਮਸਾਲਿਆਂ ਤੋਂ ਮਿਰਚ ਦਾ ਅਚਾਰ ਦੇਖਣਾ ਚਾਹੁੰਦੇ ਹੋ, ਮੈਂ ਬਿਨਾਂ ਮਸਾਲਿਆਂ ਤੋਂ ਬਿਨਾਂ ਤੇਲ ਤੋਂ ਬਣਾ ਕੇ ਮਿਰਚ ਦੇ ਅਚਾਰ ਦੀ ਰੈਸਪੀ ਜਿਹੜੀ ਉਹ ਆਪਣੇ ਚੈਨਲ 'ਤੇ ਪਾਈ ਹੋਈ ਹੈ। ਤੁਸੀਂ ਉਹ ਦੇਖਣਾ ਚਾਹੁੰਦੇ ਹੋ ਤਾਂ ਚੈਨਲ 'ਤੇ ਜਾ ਕੇ ਚੈੱਕ ਕਰ ਸਕਦੇ ਹੋ। ਉਹ ਅਚਾਰ ਵੀ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦਾ, ਚਟਪਟਾ ਜਿਹਾ ਬਣ ਕੇ ਤਿਆਰ ਹੁੰਦਾ ਆ ਤੇ 5 ਮਿੰਟ ਵਿੱਚ ਬਣ ਕੇ ਤਿਆਰ ਹੋ ਜਾਂਦਾ ਆ। ਸਾਡੇ ਮਸਾਲੇ ਦੇਖੋ ਡਰਾਈ ਰੋਸਟ ਹੋ ਚੁੱਕੇ ਆ। ਇਹਨਾਂ ਨੂੰ ਤੁਸੀਂ ਧੁੱਪ ਵਿੱਚ ਵੀ ਰੱਖ ਕੇ ਸੁਕਾ ਸਕਦੇ ਹੋ, ਕਿਉਂਕਿ ਇਹਨਾਂ ਦੀ ਅਸੀਂ ਨਮੀ ਦੂਰ ਕਰਨੀ ਹੈ ਬਿਲਕੁਲ।
ਇਹਨਾਂ ਦੀ ਡਰਾਈ ਰੋਸਟ ਕਰਨ ਤੋਂ ਬਾਅਦ ਇਹਨਾਂ ਨੂੰ ਕਿਸੇ ਖੁੱਲ੍ਹੇ ਬਰਤਨ ਵਿੱਚ ਕੱਢ ਲਾਂਗੇ ਠੰਡੇ ਹੋਣ ਲਈ। ਉਹ ਤੋਂ ਬਾਅਦ ਇਹਨਾਂ ਨੂੰ ਅਸੀਂ ਮਿਕਸੀ ਗ੍ਰਾਈਂਡਰ ਵਿੱਚ ਨੂੰ ਬਿਲਕੁਲ ਬਰੀਕ ਹੀ ਪੀਸ ਲਾਂਗੇ। ਇਹਨਾਂ ਦਾ ਇੱਕ ਪਾਊਡਰ ਤਿਆਰ ਕਰ ਲਾਂਗੇ ਦਰਦਰਾ ਜਿਹਾ। ਇਹਨਾਂ ਨੂੰ ਅਸੀਂ ਇੱਕ ਪਲੇਟ ਵਿੱਚ ਕੱਢ ਲਾਂਗੇ ਤਾਂ ਕਿ ਇਹ ਬਿਲਕੁਲ ਠੰਡੇ ਹੋ ਜਾਣ। ਠੰਡੇ ਹੋਣ ਤੋਂ ਬਾਅਦ ਇਹਨਾਂ ਨੂੰ ਅਸੀਂ ਪੀਸ ਕੇ ਤਿਆਰ ਕਰਾਂਗੇ। ਇਹਦੇ ਵਿੱਚ ਪਾਵਾਂਗੇ ਪੈਨ ਵਿੱਚ 1 ਚਮਚ ਅਸੀਂ ਪਾਵਾਂਗੇ ਮੇਥੀ ਦਾਣਾ ਤੇ 1 ਚਮਚ ਕਲੌਂਜੀ ਦਾ ਪਾਵਾਂਗੇ। ਇਹ ਮਸਾਲੇ ਅਸੀਂ ਇਸ ਕਰਕੇ ਅਲੱਗ ਤੋਂ ਰੋਸਟ ਕਰ ਰਹੇ ਹਾਂ ਕਿਉਂਕਿ ਇਹਨਾਂ ਨੂੰ ਅਸੀਂ ਪੀਸ ਕੇ ਤਿਆਰ ਨਹੀਂ ਕਰਨਾ, ਇਹ ਅਸੀਂ ਸਾਬਤ ਹੀ ਯੂਜ਼ ਕਰਨੇ ਆ। ਜਿਹੜੇ ਮਸਾਲਿਆਂ ਨੂੰ ਅਸੀਂ ਪੀਸ ਕੇ ਤਿਆਰ ਕਰਨਾ ਸੀ, ਉਹ ਸਾਰੇ ਮਸਾਲੇ ਅਸੀਂ ਪਹਿਲਾਂ ਰੋਸਟ ਕਰ ਲਏ ਆ। ਇਹਨਾਂ ਮਸਾਲਿਆਂ ਨੂੰ ਅਸੀਂ ਪੀਸ ਕੇ ਤਿਆਰ ਨਹੀਂ ਕਰਨਾ, ਇਸ ਕਰਕੇ ਇਹਨਾਂ ਨੂੰ ਅਸੀਂ ਐਦਾਂ ਹੀ ਸਾਬਤ ਯੂਜ਼ ਕਰਾਂਗੇ। ਇਹ ਵੀ ਬਿਲਕੁਲ ਦੇਖੋ ਨਮੀ ਦੂਰ ਹੋ ਗਈ ਆ। ਹੁਣ ਜਿਹੜੇ ਬਰਤਨ ਵਿੱਚ ਤੁਸੀਂ ਮਿਕਸ ਕਰਨਾ ਹੈ ਅਚਾਰ, ਉਹ ਬਰਤਨ ਵਿੱਚ ਬਿਲਕੁਲ ਪਾਣੀ ਨਾ ਲੱਗਿਆ ਹੋਵੇ, ਬਿਲਕੁਲ ਸੁੱਕਾ ਬਰਤਨ ਹੋਵੇ। ਇਹਦੇ ਵਿੱਚ 2 ਚਮਚ ਅਸੀਂ ਸਰ੍ਹੋਂ ਦੇ ਤੇਲ ਦੇ ਪਾਵਾਂਗੇ। ਸਰ੍ਹੋਂ ਦਾ ਤੇਲ ਪਹਿਲਾਂ ਪਾ ਕੇ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਜੇ ਪਹਿਲਾਂ ਤੁਸੀਂ ਸਰ੍ਹੋਂ ਦਾ ਤੇਲ ਪਾ ਕੇ ਮਿਰਚਾਂ ਨੂੰ ਮਿਕਸ ਕਰਦੇ ਹੋ ਤਾਂ ਇਹਨਾਂ ਦੇ ਉੱਪਰ ਜਦੋਂ ਅਸੀਂ ਮਸਾਲਾ ਪਾਉਂਦੇ ਹਾਂ ਤਾਂ ਬਿਲਕੁਲ ਮਸਾਲੇ ਵਿੱਚ ਇਹ ਚੰਗੀ ਤਰ੍ਹਾਂ ਕੋਟਿੰਗ ਹੋ ਜਾਂਦੀ ਹੈ ਮਿਰਚਾਂ ਦੀ। 2 ਚਮਚ ਹੀ ਪਾਏ ਆ, ਬਾਕੀ ਤੇਲ ਅਸੀਂ ਬਾਅਦ ਵਿੱਚ ਪਾਵਾਂਗੇ। ਤੇ 2 ਚਮਚ ਤੇਲ ਦੇ ਪਾ ਕੇ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਮਿਰਚਾਂ ਨੂੰ ਅਸੀਂ। ਤੇ ਇਹਦੇ ਵਿੱਚ ਅਸੀਂ ਹੋਰ ਮਸਾਲੇ ਐਡ ਕਰਾਂਗੇ। ਜਿਹੜਾ ਅਸੀਂ ਮਸਾਲਾ ਪੀਸ ਕੇ ਰੱਖਿਆ ਸੀ ਇਸ ਟਾਈਮ ਤੇ, ਉਹ ਐਡ ਕਰ ਦਾਂਗੇ। ਸਾਰਾ ਮਸਾਲਾ ਅਸੀਂ ਪਾ ਲਾਂਗੇ। ਜਿੰਨੀ ਮਾਤਰਾ ਵਿੱਚ ਤੁਸੀਂ ਮਿਰਚਾਂ ਦਾ ਅਚਾਰ ਬਣਾਉਣਾ ਚਾਹੁੰਦੇ ਹੋ, ਉਨੀ ਮਾਤਰਾ ਵਿੱਚ ਤੁਸੀਂ ਮਸਾਲਾ ਬਣਾ ਕੇ ਤਿਆਰ ਕਰ ਸਕਦੇ ਹੋ। ਦੇਖੋ, ਸਾਰੇ ਮਸਾਲੇ ਅਸੀਂ ਇਹਦੇ ਵਿੱਚ ਐਡ ਕਰਤੇ। ਥੋੜ੍ਹਾ ਜਿਹਾ ਇਹਨੂੰ ਮਿਕਸ ਕਰ ਲਾਂਗੇ ਪਹਿਲਾਂ। ਬਹੁਤ ਹੀ ਜ਼ਿਆਦਾ ਟੇਸਟੀ ਅਚਾਰ ਬਣ ਕੇ ਤਿਆਰ ਹੁੰਦਾ, ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ। ਇਹਦੇ ਵਿੱਚ ਪਾਵਾਂਗੇ 1 ਚਮਚ ਭਰ ਕੇ ਨਮਕ ਦਾ। ਨਮਕ ਥੋੜ੍ਹਾ ਜਿਹਾ ਜ਼ਿਆਦਾ ਹੀ ਪਾਉਣਾ, ਕਿਉਂਕਿ ਨਮਕ ਪਾਉਣ ਨਾਲ ਜਿਹੜਾ ਤੁਸੀਂ ਜ਼ਿਆਦਾ ਪਾਉਂਗੇ ਤਾਂ ਸਾਡਾ ਅਚਾਰ ਹੈ ਕਾਫੀ ਦੇਰ ਤੱਕ ਸਟੋਰ ਕਰਕੇ ਰੱਖ ਸਕਦੇ ਹਾਂ। ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਹਲਦੀ ਤੇ ਥੋੜ੍ਹਾ ਜਿਹਾ ਪਾਵਾਂਗੇ ਇਹਦੇ ਵਿੱਚ ਕਸ਼ਮੀਰੀ ਲਾਲ ਮਿਰਚ। ਇਹ ਅਸੀਂ ਕਲਰ ਲਈ ਪਾ ਰਹੇ ਹਾਂ ਸਿਰਫ। ਤੇ 2 ਚਮਚ ਇਹਦੇ ਵਿੱਚ ਪਾਵਾਂਗੇ ਅਸੀਂ ਸਿਰਕੇ ਦੇ। ਸਿਰਕਾ ਪਾਉਣ ਨਾਲ ਜਿਹੜਾ ਸਾਡਾ ਅਚਾਰ ਹੈ 2-3 ਸਾਲ ਤੱਕ ਵੀ ਖਰਾਬ ਨਹੀਂ ਹੋਊਗਾ। ਜੇ ਤੁਸੀਂ ਹਰੀ ਲਾਲ ਮਿਰਚ ਨਹੀਂ ਪਾਉਣਾ ਚਾਹੁੰਦੇ ਤਾਂ ਇਹਨੂੰ ਸਕਿੱਪ ਵੀ ਕਰ ਸਕਦੇ ਹੋ। ਤੇ 2 ਚਮਚ ਅਸੀਂ ਸਰ੍ਹੋਂ ਦੇ ਤੇਲ ਦੇ ਜਿਹੜੇ ਬਚ ਗਏ ਸੀ, ਉਹ ਇਸ ਟਾਈਮ ਤੇ ਐਡ ਕਰ ਦਾਂਗੇ। ਇਹਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਦਾਂਗੇ ਅਚਾਰ ਨੂੰ। ਇਹਨੂੰ ਜਦੋਂ ਵੀ ਅਚਾਰ ਨੂੰ ਅਸੀਂ ਕੱਢਣਾ ਹੈ ਖਾਣ ਲਈ ਤਾਂ ਬਿਲਕੁਲ ਸੁੱਕੇ ਚਮਚ ਨਾਲ ਹੀ ਕੱਢਣਾ ਹੈ। ਕੋਈ ਵੀ ਅਚਾਰ ਹੋਵੇ, ਅਸੀਂ ਜਦੋਂ ਖਾਣ ਲਈ ਲੈਂਦੇ ਹਾਂ ਤਾਂ ਬਿਲਕੁਲ ਜੇ ਤੁਸੀਂ ਸੁੱਕੇ ਚਮਚ ਨਾਲ ਕੱਢੋਗੇ, ਤੁਹਾਡਾ ਅਚਾਰ ਹੈ ਬਿਲਕੁਲ ਵੀ ਖਰਾਬ ਨਹੀਂ ਹੋਊਗਾ। ਗਿੱਲਾ ਹੱਥ ਜਾਂ ਗਿੱਲਾ ਚਮਚ ਅਸੀਂ ਬਿਲਕੁਲ ਵੀ ਯੂਜ਼ ਨਹੀਂ ਕਰਨਾ ਜਦੋਂ ਵੀ ਅਸੀਂ ਅਚਾਰ ਲੈਣਾ ਆ। ਸਾਡਾ ਅਚਾਰ ਬਣ ਕੇ ਤਿਆਰ ਹੈ। ਇਹਨੂੰ ਤੁਸੀਂ ਕਿਸੇ ਜਾਰ ਵਿੱਚ ਸਟੋਰ ਕਰਕੇ ਰੱਖ ਸਕਦੇ ਹੋ। ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ। ਇਸ ਤਰੀਕੇ ਦਾ ਕੋਈ ਵੀ ਤੁਸੀਂ ਜਾਰ ਲੈਣਾ, ਕੰਚ ਦਾ ਜਾਰ ਲੈ ਕੇ ਇਹਨੂੰ ਚੰਗੀ ਤਰ੍ਹਾਂ ਧੋ ਕੇ ਧੁੱਪ ਵਿੱਚ ਸੁਕਾ ਲੈਣਾ ਹੈ। ਤੁਸੀਂ ਇਹਦੇ ਵਿੱਚ ਮਿਰਚਾਂ ਦਾ ਅਚਾਰ ਪਾ ਕੇ ਸਟੋਰ ਕਰਕੇ ਰੱਖ ਸਕਦੇ ਹੋ। ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਇਆ ਸਾਡਾ ਅਚਾਰ। ਜੇ ਅੱਜ ਵਾਲੀ ਵੀਡੀਓ ਵਧੀਆ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ, ਆਪਣੇ ਫੀਡਬੈਕ ਜ਼ਰੂਰ ਸ਼ੇਅਰ ਕਰਿਆ ਕਰੋ। ਮਿਲਦੇ ਹਾਂ ਕਿਸੇ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ।